ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣੇ ਆ ਜੀ ਸੂਟਾਂ ਦੀ ਵੀਡੀਓ। ਜਿਹੜੇ ਆਪਾਂ ਨੇ ਸੂਟ ਸਿਲਾਈ ਕਰਾਏ ਨੇ, ਉਹਨਾਂ ਦੀ ਵੀਡੀਓ ਬਣਾਉਣੇ ਅੱਜ ਆਪਾਂ। ਲੈਸਾਂ ਕਿਵੇਂ ਲਵਾਈਆਂ ਨੇ, ਕਿਵੇਂ ਤਿਆਰ ਕਰਾਏ ਨੇ, ਕਿਉਂਕਿ ਸੂਟ ਚਾਹੇ ਸਸਤਾ ਹੋਵੇ ਜੀ, ਜੇ ਉਹਦੀ ਸਿਲਾਈ ਵਧੀਆ ਹੋਵੇ, ਉਹਦੀ ਆਪਾਂ ਵਧੀਆ ਡਿਜ਼ਾਈਨ ਲਵਾ ਲਈਏ ਤਾਂ ਉਹ ਸੂਟ ਮਹਿੰਗਾ ਲੱਗਣ ਲੱਗ ਜਾਂਦਾ। ਚੀਜ਼ ਦਾ ਰੇਟ ਨਹੀਂ ਜੀ ਉਹ ਕਰਦਾ ਹੁੰਦਾ, ਪਰ ਸਿਲਾਈ ਨਾਲ ਕੱਪੜਾ ਜੱਚ ਜਾਂਦਾ, ਚਾਹੇ ਬਿਲਕੁਲ ਹਲਕਾ ਹੋਵੇ। ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਨੇ ਸੂਟ ਕਿੱਦਾਂ ਦੇ ਤਿਆਰ ਕਰਾਏ ਨੇ। ਲਓ ਜੀ, ਪਹਿਲਾ ਸੂਟ ਆਪਣਾ ਆਹ ਤੀ, ਇਹ ਤਾਂ ਪਾ ਲਿਆ ਜੀ ਮੈਨੇ। ਇਹਤੇ ਆਪਾਂ ਨੇ ਲੈਸ ਲਵਾ ਲਈ ਆ ਬਾਹਾਂ ਤੇ। ਜਿੰਨੇ ਕਲਰ ਸੂਟ 'ਚ ਨੇ ਓਨੇ ਕਲਰ ਦੀ ਉਹ ਲੈਸ ਆ, ਇਹ ਨੈਟ ਵਾਲੀ ਲੈਸ ਆ, ਮਲਟੀ ਕਲਰ ਬਾਹਾਂ ਤੇ ਲਵਾ ਲਈ। ਲਓ ਜੀ, ਤੇ ਇੱਧਰ ਆਪਾਂ ਨੇ ਲਵਾ ਲਈ ਇਹ ਘੇਰ ਤੇ, ਚਾਕਾਂ ਤੇ, ਘੇਰ ਤੇ, ਮੂਹਰਲੇ ਮੂਹਰਲੇ ਪੱਲੇ ਤੇ। ਲਓ ਜੀ, ਇਹ ਸੂਟ ਧੋਤਾ ਆਪਾਂ ਨੇ ਪਾਇਆ ਹੋਇਆ ਤੇ ਇਸ ਕਰਕੇ ਇਹਦੇ ਥੋੜਾ ਜਿਹਾ ਹੋਰ ਲੋਟ ਤਾਂ ਲੱਗਦਾ, ਅਜੇ ਪ੍ਰੈਸ ਕਰਨੀ ਆ। ਗਲਾ ਇਹਦਾ ਬਿਲਕੁਲ ਆਪਾਂ ਨੇ ਸਿੰਪਲ ਰੱਖਿਆ ਜੀ, ਕੁਛ ਨਹੀਂ ਲਵਾਇਆ, ਕਿਉਂਕਿ ਇਹ 'ਚ ਰੰਗ ਜ਼ਿਆਦਾ ਗੂੜੇ ਨੇ, ਇਸ ਕਰਕੇ ਆਪਾਂ ਨੇ ਕੱਲੀਆਂ ਲੈਸ ਘੇਰ ਤੇ ਬਾਹਾਂ ਤੇ ਲਵਾਇਆ, ਬਹੁਤਾ ਕੁਛ ਨਹੀਂ ਕਰਾਇਆ ਜੀ। ਲਓ ਜੀ, ਦੂਜਾ ਨੰਬਰ ਦਾ ਸੂਟ ਆਪਣਾ ਆਇਆ। ਇਹਦੇ ਵੀ ਆਪਾਂ ਨੇ ਦੋ ਕਲਰ ਦੀ ਲੈਸ ਲਵਾਈ ਆ ਤੇ ਇਹ ਇਹਦੇ ਵੀ ਘੇਰ ਤੇ ਲਵਾ ਲਈ। ਦੇਖੋ, ਇਹ ਕੱਪੜਾ ਥੋੜਾ ਜਿਹਾ ਹੋਰ ਆ ਜੀ, ਇਹ ਵੀ ਪਾ ਲਿਆ ਤੇ ਆਪਾਂ ਨੇ ਪ੍ਰੈਸ ਨਹੀਂ ਕੀਤੀ। ਇਹ ਦੂਜੇ ਲੋਟੇ ਬਹੁਤ ਸੋਹਣਾ ਕੱਪੜਾ, ਇਹ ਚ ਵਲ ਨਹੀਂ ਪਿਆ ਬਿਲਕੁਲ ਵੀ, ਉਹ ਚ ਕਾਟਨ ਕਰਕੇ ਵਲ ਪੈ ਗਿਆ ਹੈ। ਤਾਂ ਇਹ ਵੀ ਕਾਟਨ ਜੀ, ਇਹ ਰਾਮ ਟੈਕਸ ਦੀ ਆ। ਦੇਖੋ, ਇਦਾਂ ਆਪਾਂ ਨੇ ਘੇਰ ਤੇ ਲਵਾ ਲਈ, ਐਂ ਲੱਗਦਾ ਜਿਵੇਂ ਵਰਕ ਕਰਿਆ ਹੁੰਦਾ, ਤੇ ਬਾਹਾਂ ਤੇ ਲਵਾ ਲਈ। ਦੇਖੋ ਜੀ, ਦੂਜੀ ਆਪਾਂ ਨੇ ਕਰਾ ਲਈਆਂ ਪਾਕਿਸਤਾਨੀ ਬਾਹਾਂ, ਖੁੱਲੀਆਂ ਕਰਵਾਈਆਂ ਨੇ ਜੀ, ਤੇ ਇੱਧਰ ਆਪਾਂ ਨੇ ਗਲੇ ਤੇ ਲਵਾ ਲਈ। ਦੇਖੋ, ਸੂਟ ਦੀ ਗ੍ਰੇਸ ਬਣ ਗਈ ਪੂਰੀ ਲੈਸ ਨਾਲ। ਲਓ ਜੀ, ਇਦਾਂ ਬਣ ਗਿਆ ਇਹ, ਤਿਆਰ ਹੋ ਗਈ ਕਮੀਜ਼ ਆਪਣੀ ਜੀ। ਇਹ ਕਮੀਜ਼ ਆਪਾਂ ਨੇ ਕਰਾਈ ਆ ਵਾਈਟ ਚਿਕਨ ਦੀ ਸਲਵਾਰ ਨਾਲ। ਉਹਦੇ ਨਾਲ ਮੈਂ ਦੋ ਤਿੰਨ ਕਮੀਜ਼ਾਂ ਤਿਆਰ ਕਰਾ ਲਈਆਂ, ਕਿਉਂਕਿ ਵਧੀਆ ਲੱਗਦੀ ਹੈ ਜੀ ਚਿਕਨ ਦੀ ਸਲਵਾਰ ਨਾਲ ਕਮੀਜ਼ ਪਾਇਆ ਹੋਇਆ। ਇਹ ਆਪਾਂ ਨੇ ਲਵਾਈ ਆ ਨੈਟ ਦੀ ਲੈਸ, ਇਹ ਇਦਾਂ ਬਾਹਾਂ ਤੇ ਲਵਾ ਲਈ। ਇਹਦੀਆਂ ਵੀ ਬਾਹਾਂ ਖੁੱਲੀਆਂ ਕਰਵਾਈਆਂ ਨੇ ਜੀ ਪਾਕਿਸਤਾਨੀ। ਲਓ ਜੀ, ਗਲੇ ਤੇ ਇਹਦੇ ਤੇ ਕੁਛ ਨਹੀਂ ਕਰਵਾਇਆ ਆਪਾਂ ਨੇ, ਐਦਾਂ ਗਲਾ ਕਰਾ ਲਿਆ ਥੋੜਾ ਜਿਹਾ ਡਿਜ਼ਾਈਨ ਜਿਹਾ ਵਾਲਾ, ਪਰ ਲੈਸ ਨਹੀਂ ਕੋਈ ਵੀ ਲਵਾਈ। ਇੱਧਰ ਘੇਰ ਤੇ ਆਪਾਂ ਨੇ ਜੀ ਇਦਾਂ ਦੋ ਪੱਟੀਆਂ ਪਵਾ ਲਈਆਂ, ਡਬਲ ਪੱਟੀ ਘੇਰ ਤੇ ਪਵਾ ਲਈ। ਇਹਦੇ ਨਾਲ ਹੈਗੀ ਆਪਣੇ ਵਾਈਟ ਸਲਵਾਰ ਚਿਕਨ ਦੀ। ਦੇਖੋ ਜੀ, ਕਿਵੇਂ ਲੱਗਿਆ ਤੁਹਾਨੂੰ ਮੇਰਾ ਕਮੀਜ਼?
ਲਓ ਜੀ, ਕਿਉਂਕਿ ਬਹੁਤੇ ਹੈਵੀ ਵੀ ਨਹੀਂ ਗਰਮੀਆਂ 'ਚ ਵਧੀਆ ਲੱਗਦੇ ਜੀ। ਗਰਮੀਆਂ ਦੀ ਰੁੱਤ 'ਚ ਤਾਂ ਹਲਕੇ ਹਲਕੇ ਜਿਹੇ ਸੂਟ ਵਧੀਆ ਲੱਗਦੇ ਨੇ। ਲਓ ਜੀ, ਇਹਦੇ ਆਪਾਂ ਨੇ ਕਰਾ ਲਿਆ ਇਦਾਂ। ਆਹ ਦੇਖੋ ਗ੍ਰੇ ਤੇ ਇਹਦੇ ਵੀ ਦੋ ਕਲਰ ਦੀ, ਇੱਕ ਫਿੱਕੀ ਗ੍ਰੇ ਤੇ ਇੱਕ ਹੈਗੀ ਆ ਗੂੜੀ ਗ੍ਰੇ, ਦੋ ਤਰ੍ਹਾਂ ਦੀ ਲੈਸ ਲਾਤੀ ਇਦਾਂ ਤੇ ਇਦਾਂ ਦੀ। ਇਹਦੇ ਆਪਾਂ ਨੇ ਪਵਾ ਲਏ ਸੈਂਟਰ ਪੈਨਲ ਤੇ ਆਹ ਲਵਾ ਲਈ ਗਲੇ ਤੇ, ਇੱਧਰ ਬਾਹਾਂ ਤੇ ਪਾਈਪਿੰਗ ਵਾਂਗ ਲਵਾ ਲਈ। ਆ ਵੀ ਪਾਈਪਿੰਗ ਵਾਂਗ ਲਾਤੀ ਜੀ ਉਹਨਾਂ ਨੇ ਵਿੱਚ ਕੱਟ ਕੇ। ਦੇਖੋ ਇਹ ਸੂਟ ਆਪਣਾ ਇਦਾਂ ਬਣ ਗਿਆ। ਤੇ ਚਾਕਾਂ ਤੇ ਕੁਛ ਨਹੀਂ ਲਾਇਆ ਜੀ ਇਹਨਾਂ ਦੇ, ਕਿਉਂਕਿ ਬਹੁਤੀਆਂ ਲੈਸਾਂ ਨਾਲ ਲਾਉਣ ਨਾਲ ਫਿਰ ਭਾਰੀ ਜਿਹਾ ਹੋ ਜਾਂਦਾ ਸੂਟ, ਗਰਮੀ 'ਚ ਇੰਨਾ ਭਾਰੀ ਉਹ ਨਹੀਂ ਹੁੰਦਾ। ਇਹ ਆਪਾਂ ਨੇ ਇਦਾਂ ਤਿਆਰ ਕਰਾ ਲਿਆ ਜੀ। ਲਓ ਜੀ, ਐਂ ਇਹਦੀ ਚੁੰਨੀ 'ਚ ਨੇ ਦੋ ਰੰਗੇ, ਉਹੀ ਰੰਗ ਆਪਾਂ ਨੇ ਲੈਸ ਦੇ ਲਵਾ ਲਏ ਜੀ। ਇਹ ਤੇ ਆਪਾਂ ਨੇ ਕੁਛ ਨਹੀਂ ਕਰਵਾਇਆ, ਇਹ ਲੱਗਿਆ ਲਗਾਈ ਤੀ ਜੀ। ਆ ਗਿਆ ਗਲੇ ਤੇ ਇਦਾਂ ਹੀ ਗੋਟੇ ਦਾ ਆ ਗਿਆ ਪਾਈਪਿੰਗ ਜੀ, ਬਟਨ ਆ ਗਏ, ਆ ਬਟਨ ਨੇ ਇਦਾਂ ਗੋਟਾ ਲੱਗਿਆ ਹੋਇਆ ਆ ਗਿਆ। ਬਾਹਾਂ ਤੇ ਇਹਦੀਆਂ ਤੇ ਕੁਛ ਨਹੀਂ ਤੀ, ਹੈ ਨਹੀਂ ਤੀ ਕੋਈ ਡਿਜ਼ਾਈਨ, ਫਿਰ ਮੈਂ ਉਹਨੂੰ ਬੰਦ ਕਰਾਤਾ ਕਰਤਾ, ਮੈਂ ਕਿਹਾ ਲਾਈ ਨਾ। ਬਾਹਾਂ ਆਪਾਂ ਨੇ ਸਿੰਪਲੇ ਕਰਾਈਆਂ ਨੇ ਸਿੱਧੀਆਂ, ਇਹ ਨਹੀਂ ਪਾਕਿਸਤਾਨੀ ਕਰਵਾਈਆਂ ਹੈਗੀਆਂ, ਸਿੰਪਲ ਸਿੱਧੀਆਂ ਬਾਹਾਂ ਨੇ। ਇੱਦਾਂ ਇਹਦੇ ਘੇਰ ਤੇ ਹੈ ਜੀ ਪੱਟੀ। ਲਓ ਜੀ, ਗੋਟਾ ਲਾ ਕੇ ਗੋਟੇ ਨਾਲ ਫਿਨਿਸ਼ਿੰਗ ਦੇ ਕੇ ਪੱਟੀ ਧਰੀ ਹੋਈ ਹੈ। ਇਹ ਆਪਣਾ ਸੂਟ ਇਦਾਂ ਦਾ ਬਣ ਗਿਆ। ਇੱਕ ਕਮੀਜ਼ ਆਪਾਂ ਨੇ ਆਹ ਤਿਆਰ ਕਰਾਈ ਆ। ਇਹਦੇ ਆਪਾਂ ਨੇ ਜੀ ਇਦਾਂ ਗਲੇ ਤੇ ਪਾਈਪਿੰਗ ਲਵਾ ਲਈ ਵਾਈਟ ਕੱਪੜੇ ਦੀ, ਬਾਹਾਂ ਤੇ ਆਪਾਂ ਨੇ ਉਹਦੀ ਲਵਾ ਲਈ ਲੈਸ ਇਹਦੀ ਨੈਟ ਦੀ, ਤੇ ਆਹ ਆਪਾਂ ਨੇ ਪਾ ਲਏ ਸੈਂਟਰ ਪੈਨਲ ਕੱਟ ਲਾ ਕੇ। ਲਓ ਜੀ, ਇੱਧਰ ਵੀ ਸੈਂਟਰ ਪੈਨਲ ਪਾਏ ਹੋਏ ਨੇ, ਦੇਖੋ ਕਿੰਨੇ ਵਧੀਆ ਲੱਗਦੇ ਨੇ। ਇੱਥੇ ਲੈਸ ਲਾ ਲਈ ਇਹਦੀ ਨੈਟ ਦੀ। ਆਹ ਲਓ ਜੀ, ਦੋ ਸੈਂਟਰ ਪੈਨਲ ਆਪਾਂ ਨੇ ਪਾ ਲਏ ਨੀਚੇ। ਦੇਖੋ ਜੀ, ਇਦਾਂ ਕੱਟ ਲਾ ਕੇ ਕੱਟ ਲਾ ਕੇ ਪਾਤੇ ਵਿੱਚ, ਤੇ ਨੀਚੇ ਆਪਾਂ ਨੇ ਲਵਾ ਲਈ ਨੈਟ ਦੀ ਲੈਸ, ਚਾਕਾਂ ਤੇ ਲਾ ਲਈ ਪਾਈਪਿੰਗ। ਲਓ ਜੀ, ਇਹ ਆਪਣਾ ਸੂਟ ਐਦਾਂ ਤਿਆਰ ਹੋ ਗਿਆ। ਇਹ ਵੀ ਵਾਈਟ ਚਿਕਨ ਦੀ ਸਲਵਾਰ ਨਾਲ ਆ ਜੀ ਕਮੀਜ਼, ਚਿਕਨ ਦੀ ਸਲਵਾਰ ਨਾਲ। ਇੱਕ ਹੋਰ ਵੀ ਕਈ ਕਮੀਜ਼ਾਂ ਨੇ ਮੇਰੀਆਂ ਤਿਆਰ ਕਰੀਆਂ ਹੋਈਆਂ, ਉਹ ਵੀ ਤੁਹਾਡੇ ਨਾਲ ਕਿਸੇ ਦਿਨ ਤੁਹਾਡੇ ਨਾਲ ਸ਼ੇਅਰ ਕਰੂੰਗੀ। ਲਓ ਜੀ, ਇਹ ਸੂਟ ਉਦਣ ਆਪਾਂ ਤੁਹਾਨੂੰ ਦਿਖਾਇਆ ਨਹੀਂ, ਇਹ ਲਿਆਂਦਾ ਆਪਾਂ ਨੇ ਬਾਅਦ ਚ। ਇਹਦੀ ਐ ਸਲਵਾਰ ਆ ਪਲੇਨ, ਇਹ ਸਲਵਾਰ ਰੱਖ ਲਈ।
ਸਲਵਾਰ 'ਚ ਥੋੜਾ ਥੋੜਾ ਜਿਹਾ ਪ੍ਰਿੰਟ ਆ, ਜਿਵੇਂ ਕਮੀਜ਼ 'ਚ ਐ ਫਿੱਕਾ ਜਿਹਾ ਪ੍ਰਿੰਟ ਸਲਵਾਰ 'ਚ। ਲਓ ਜੀ, ਆਹ ਹੈ ਇਹਦੀ ਕਮੀਜ਼। ਲਓ ਜੀ, ਇਹਦੀਆਂ ਵੀ ਆਪਾਂ ਪਾਕਿਸਤਾਨੀ ਬਾਹਾਂ ਕਰਾ ਲਈਆਂ, ਬਾਹਾਂ ਦੇ ਉੱਪਰ ਲਾ ਲਈ ਇਦਾਂ ਲੈਸ। ਤੇ ਆਹ ਆਪਾਂ ਨੇ ਗਲਾ ਕਰਵਾ ਲਿਆ ਤਿਆਰ, ਦੇਖੋ ਕਿੰਨਾ ਸੋਹਣਾ ਗਲਾ ਕਰਿਆ। ਤੇ ਆਹ ਦੋ ਸੈਂਟਰ ਪੈਨਲ ਜਾਂਦੇ ਨੇ ਜੀ ਨੀਚੇ ਨੂੰ। ਆਹ ਆਪਾਂ ਨੇ ਘੇਰ ਤੇ ਲਵਾ ਲਈ ਜੀ, ਬਿਲਕੁਲ ਹਲਕਾ ਡਿਜ਼ਾਈਨ ਪਵਾਏ ਨੇ ਜੀ, ਬਹੁਤੇ ਭਾਰੀ ਨਹੀਂ ਕਰਾਏ। ਦੇਖੋ ਜੀ, ਇਹ ਕਮੀਜ਼ ਆਪਣਾ ਇਦਾਂ ਤਿਆਰ ਹੋ ਗਿਆ। ਇਹ ਕੱਪੜਾ ਬਾਹਲਾ ਹਲਕਾ ਪਿਆ ਜੀ, ਜਮੀ ਹੌਲਾ ਹੌਲਾ ਕੱਪੜਾ ਪਿਆ। ਊਂ ਐ ਲੱਗਦਾ ਜਿਵੇਂ ਕਟਰਾਈ ਤੀ ਸਿਆਲ 'ਚ ਕਟਰਾਈ ਵਾਂਗੂ ਲੈਣਾ ਨੇ, ਦੇਖਣ ਵਾਲੇ ਨੂੰ ਕਟਰਾਈ ਲੱਗਦੀ ਹੈ, ਪਰ ਹੈ ਬਿਲਕੁਲ ਹਲਕਾ ਪਤਲਾ। ਨੀਚੇ ਵੀ ਇਹਦੇ ਹੀ ਲੈਣਾ ਨੇ, ਕਟਰਾਈ ਜੀ ਆ ਗਈ ਹੈ। ਲਓ ਜੀ, ਇਹ ਨੇ ਆਪਣੇ ਸੂਟ। ਤੁਹਾਨੂੰ ਮੇਰੇ ਸੂਟ ਕਿੱਦਾਂ ਦੇ ਲੱਗੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੱਲ ਜੀ, ਇਸੇ ਨਾਲ ਆਪਾਂ ਅੱਜ ਵੀਡੀਓ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।